ਵੀ ਤੁਸੀਂ ਫਿਰ ਨਮੈਸਾਂ 'ਚ ਜਾਂ ਦੁੱਧ ਚਵਾਈਆਂ 'ਚ ਕਿਉਂ ਨਹੀਂ ਪਾਉਂਦੇ ਬਾਈ ਪਸ਼ੂ?
ਵੈਸੇ ਮੈਂ ਕਿਸੇ ਨੂੰ ਚੈਲੰਜ ਨਹੀਂ ਕਰਦਾ, ਮੇਰੀ ਕਿਸੇ ਨਾਲ ਕੋਈ ਗਰਾਰੀ ਨਹੀਂ। ਉਹ ਚਵਾਈਆਂ ਤੇ ਤਾਂ ਲਾਉਂਦਾ ਨਹੀਂ ਫਲਾਨਾ ਕਹਿੰਦਾ ਸੀ।
ਅੱਛਾ ਅੱਛਾ।
ਮੈਂ ਮੈਂ ਕਿਹਾ ਮੇਰੇ ਕੋਲੇ ਤੋਂ ਪਹਿਲੇ ਨੰਬਰ ਤੇ ਇਹ ਗੱਲ ਆ ਕੇ ਦੱਸੀ ਨਾ ਕਰੋ, ਜੇ ਦੱਸਣੀ ਆ ਨਾ ਫਿਰ ਪਰੇ ਪਰੇ ਮੇਰੇ ਤੋਂ ਬਿਨਾਂ ਪੁੱਛੇ ਜਵਾਬ ਦੇ ਦਿਆ ਕਰੋ ਵੀ ਤੇਰੇ ਕੋਲੇ ਸੱਜਣਾ ਕਿੰਨੀਆਂ ਸੂਈਆਂ ਨੇ, ਤੇਰੇ ਕੋਲੇ ਦਸ ਨੇ, ਬਾਰਾਂ ਨੇ, ਪੰਦਰਾਂ ਨੇ, ਜਾਂ ਸਾਡੇ ਕੋਲੇ ਜਿਵੇਂ ਛੱਤੀ ਸੱਜਣਾ ਸੂਈਆਂ ਨੇ ਫ- ਫੱਗਣ ਦੀਆਂ, ਤਾਂ ਮੇਰੇ ਵੱਲੋਂ ਫਿਰ ਉਹ ਚੋ ਲੈਣਾ ਕੇ
ਹੂੰ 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 ਵੀ ਬਰਾਬਰ ਚੋ ਲੈਣਾ।
ਹਾਂ, ਖੇਡ ਖੇਡਣੀ ਆ ਨਾ ਤਾਂ ਮਿਹਨਤ ਨਾਲ ਖੇਡੋ।
ਹੂੰ।
ਨਮਾਇਸ਼ ਦੇ ਵਿੱਚ ਜਿੱਤੇ ਹੋਏ ਮੰਨ ਲਾ ਜਿਹੜੇ ਨਮਾਇਸ਼ਾਂ ਜਿੱਤ ਜਾਂਦੇ ਨੇ, ਉਹਨਾਂ ਦੇ ਬੱਚਿਆਂ ਦੇ ਜ਼ਿਆਦਾ ਮੁੱਲ ਲੱਗੀ ਜਾਂਦੇ ਨੇ ਵੀ ਇੱਥੋਂ ਇੱਥੋਂ ਖਰੀਦਦੇ, ਉਹਨਾਂ ਕੋਲੇ ਬਾਹਲੇ ਚੰਗੇ ਨੇ।
ਹਾਂ ਹਾਂ ਹਾਂ।
ਜਿਹੜੇ ਹਾਰ ਹੁਰ ਗਏ, ਮਤਲਬ ਉਹ ਜਿਹੜੇ ਫਾਡੀ ਰਹਿ ਗਏ, ਉਹਨਾਂ ਦੇ ਘੱਟ ਉਹ ਕਰਦੇ ਨੇ ਲੋਕ ਫਿਰ। ਇਹਦਾ ਮਤਲਬ ਇਹ ਨਹੀਂ ਹੈਗਾ, ਉਹ ਬਲੱਡ ਲਾਈਨ ਤਾਂ ਬਲੱਡ ਲਾਈਨ ਹੀ ਆ।
ਹੂੰ। ਬਲੱਡ ਲੈਣਾ ਤਾਂ ਬਲੱਡ ਲੈਣਾ,
ਦੇਖੋ ਤਾਂ ਸਿੱਧਾ ਹੀ ਦੀਂਦਾ ਆਪਣੇ ਕੋਲੇ ਦੁੱਧ ਦਾ ਚਵਾਈ ਦਾ ਕੰਡੇ ਨੇ ਦੱਸ ਦੇਣਾ, ਪਰ ਉਹਦੇ ਵਿੱਚ ਫਰਕ ਇਹ ਆ ਜਿਹੜੀ ਬੱਕਰੀ ਮੰਨ ਲਾ ਵੀ ਰੁੱਤ ਦੇ ਹਿਸਾਬ ਨਾਲ ਸੂਪੀ, ਰੁੱਤਾਂ ਹੁੰਦੀਆਂ ਨੇ ਨਾ, ਮੈਂ ਤੁਹਾਨੂੰ ਦੱਸ ਦੇਣਾ ਵੀ ਰੁੱਤ ਕਰੁੱਤ, ਇੱਕ ਰੁੱਤੀ ਸੂਈ ਆ, ਇੱਕ ਕਰੁੱਤੀ ਸੂਈ ਆ, ਕੋਈ ਦਸ ਦਿਨ ਪਹਿਲਾਂ ਸੂਈ ਆ, ਕੋਈ ਸੂਣ ਵੇਲੇ ਝਟਕਾ ਖਾ ਗਈ ਬੱਕਰੀ।
ਕੰਡੇ ਨੇ ਦੱਸ ਦੇਣਾ। ਹਾਂ। ਹੂੰ। ਹਾਂ ਹਾਂ ਹਾਂ। ਹੂੰ। ਹਾਂ।
ਪਿਛਲੇ ਸਾਲ ਉਹ ਬਹੁਤ ਜ਼ਿਆਦਾ ਚੰਗੀ ਸੀਗੀ, ਇਸ ਵਾਰ ਉਹ ਝਟਕਾ ਖਾ ਗਈ ਬੱਕਰੀ, ਸੂਣ ਵੇਲੇ ਮਾੜੀ ਮੋਟੀ ਸ਼ੌਕਡ ਹੋ ਗਈ। ਬੱਚੇ ਕਿਸੇ ਨੇ ਬੱਚੇ ਹੀ ਤਿੰਨ ਦਿੱਤੇ ਨੇ, ਕਿਸੇ ਨੇ ਬੱਚੇ ਹੀ ਇੱਕ ਦਿੱਤਾ। ਬੱਕਰੀਆਂ ਵਾਲੇ ਪਾਲੀ ਨੇ ਸਾਰੇ ਮੇਰਾ ਪਰਿਵਾਰ ਹੈ, ਠੀਕ ਹੈ।
ਹੂੰ
ਖਾਸ ਕਰਕੇ ਸਾਡੇ ਗੁੱਜਰਾਂ ਦੇ ਮੁੰਡਿਆਂ ਨੂੰ ਤਾਂ ਮੈਂ ਕਹਿੰਦਾ, ਹਜੇ ਸਾਡੇ ਵਾਲਿਆਂ ਦੇ ਤਾਂ ਗਰਾਰੀਆਂ ਪੈ ਜਾਂਦੀਆਂ ਨੇ ਆਪਸ ਵਿੱਚ, ਜਿਹੜੇ ਹੁਣ ਇਹ ਵਿਚਾਰੇ ਨਵੇਂ ਬੰਦੇ ਲੱਗੇ ਨੇ, ਜੱਟਾਂ ਦੇ ਮੁੰਡੇ ਲੱਗੇ ਨੇ, ਇਹ ਤਾਂ ਵਿਚਾਰੇ ਬਹੁਤ ਅਣਜਾਣ ਜੇ ਇਹਨਾਂ ਨੂੰ ਆਪਾਂ ਗਲਤ ਰਾਏ ਦੇ ਕੇ ਐਵੇਂ ਹੀ ਫਸਾਈ ਜਾਵਾਂਗੇ ਯਾਰ, ਕਿਸੇ ਨਾ ਕਿਸੇ ਦਿਨ ਤਾਂ ਬੰਦਾ ਜਾ ਕੇ ਜਾਣਕਾਰ ਹੁੰਦਾ ਨਾ।
ਹੂੰ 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 ਹੂੰ। ਜਾਣ
ਉਹੀ ਬੰਦਾ ਜਦੋਂ ਜਾਣਕਾਰ ਹੁੰਦਾ ਹੈ ਜਾਂ ਕਈ ਵਾਰ ਉਹ ਆਪਣੀਆਂ ਗੱਲਾਂ ਤੋਂ ਭੱਜ ਵੀ ਜਾਂਦਾ, ਜਦੋਂ ਉਹ ਖੁਦ ਜਾਣਕਾਰ ਹੁੰਦਾ ਫਿਰ ਉਹ ਕਹਿੰਦਾ ਬਾਈ ਯਾਰ ਉਹ ਗੱਲ ਟਿਕਾਣੇ ਦੀ ਸੀਗੀ, ਉਹ ਮੇਰੇ ਕੰਮ ਆਉਣ ਵਾਲੀ ਗੱਲ ਸੀ।
ਕੰਮ ਆ ਗਈ ਹੈ ਨਾ।
ਬਹੁਤ ਗੱਲਾਂ ਫੜ ਜਾਂਦੇ ਨੇ, ਬਹੁਤ ਬੰਦੇ ਛੱਡ ਜਾਂਦੇ ਨੇ, ਫਿਰ ਉਹ ਬਾਅਦ ਚ ਫੜ ਲੈਂਦੇ ਨੇ।
ਹੂੰ। ਸਤਿ ਸ੍ਰੀ ਅਕਾਲ ਦੋਸਤੋ, ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਬਾਈ ਮੈਂ ਪਿੰਡ ਕੁਤਬੇ ਦੇ ਵਿੱਚ ਖੜਾ ਬਾਈ Bagh Malik ਉਹਨਾਂ ਦੀਆਂ ਬੱਕਰੀਆਂ 'ਚ, ਤੇ ਬਾਈ ਮੇਰੇ ਨਾਲ ਆ ਬਾਘ ਬਾਈ ਇੱਧਰ ਖੜਾ ਗਾ, ਤੇ ਇਹਨਾਂ ਨਾਲ ਆਪਾਂ ਅੱਜ ਗੱਲਾਂ ਬਾਤਾਂ ਜਿਹੜੀਆਂ ਕਰਨੀਆਂ ਨੇ ਉਹ ਕਰਨੀਆਂ ਨੇ ਜਿਹੜੀਆਂ ਬੱਕਰੀਆਂ ਦੇ ਬਾਈ ਦੁੱਧ ਚ ਬਾਈ ਦੇ ਮੁਕਾਬਲੇ ਹੁੰਦੇ ਆ ਜਾਂ ਬਿਊਟੀ ਦੇ ਕੰਪੀਟੀਸ਼ਨ ਹੁੰਦੇ ਆ ਨਾ, ਸੁਨੱਖਪਣੇ ਦੇ ਵਿੱਚ ਬਹੁਤ ਮੇਲੇ ਆਪਣੇ ਪੰਜਾਬ ਦੇ ਵਿੱਚ ਹੁਣ ਲੱਗ ਰਹੇ ਨੇ, ਤੇ ਬਾਈ ਬਾਘ ਤੋਂ ਇਹਦੇ ਬਾਰੇ ਆਪਾਂ ਜਾਣਕਾਰੀ ਇਹ ਲਵਾਂਗੇ ਵੀ ਕੀ ਇਹਨਾਂ 'ਚ ਦੇਖਿਆ ਜਾਂਦਾ ਬੱਕਰੀਆਂ 'ਚ, ਵੀ ਕੀ ਗੱਲਬਾਤ ਹੁੰਦੀ ਹੈ ਸਾਰੀ ਮੇਲਿਆਂ ਦੀ, ਵੀ ਜਿਹੜੀਆਂ ਬੱਕਰੀਆਂ ਹਾਰਦੀਆਂ ਨੇ ਜਾਂ ਜਿੱਤਦੀਆਂ ਨੇ ਕਿੰਨਾ ਕੁ ਫਰਕ ਹੁੰਦਾ ਉਹਨਾਂ 'ਚ, ਕਿਉਂਕਿ ਬੰਦਾ ਬਾਈ ਪੂਰਾ ਫੁੱਲ ਜ਼ੋਰ ਲਾ ਕੇ ਆਪਦੇ ਪਸ਼ੂ ਜਿਹੜੇ ਰਿੰਗ ਦੇ ਵਿੱਚ ਪਾਉਂਦਾ ਤਾਂ ਕੋਈ ਪਸ਼ੂ ਮਾੜਾ ਨਹੀਂ ਹੁੰਦਾ, ਉੱਨੀ ਇੱਕੀ ਦਾ ਫਰਕ ਹੁੰਦਾ ਜਿਹੜਾ ਉਹ ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿਹੜੇ ਕਾਰਨਾਂ ਕਰਕੇ ਉਹ ਬੱਕਰੀਆਂ ਮਗਰ ਰਹਿ ਜਾਂਦੀਆਂ ਨੇ। ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਘ ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ।
ਤੇ ਜਿਵੇਂ ਮੈਂ ਹੁਣ ਗੱਲ ਕਰਕੇ ਹਟਿਆ ਨਾ ਵੀ ਬਿਊਟੀ ਦੇ ਕੰਪੀਟੀਸ਼ਨ ਹੁੰਦੇ ਆ, ਉਹਨਾਂ 'ਚ ਬੱਕਰੀਆਂ ਕੋਈ ਵੀ ਮਾੜੀ ਨਹੀਂ ਹੁੰਦੀ, ਠੀਕ ਆ, ਬੰਦਾ ਪੂਰਾ ਫੁੱਲ ਜ਼ੋਰ ਲਾਉਂਦਾ ਵੀ ਮੇਰੀ ਬੱਕਰੀ ਜਿਹੜੀ ਫਸਟ ਆਵੇ, ਤਾਂ ਬਈ ਕੀ ਫਰਕ ਰਹਿ ਜਾਂਦਾ ਉਹ ਬੱਕਰੀਆਂ ਦੇ ਵਿੱਚ?
ਹੂੰ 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 ਦੇਖੋ ਗੱਲ ਐ ਆ, ਆਪਾਂ ਸਾਰੇ ਜਾਣੇ ਜਿਹੜੇ ਮਤਲਬ ਮੈਂ ਜਿਹੜੇ ਹੋਰ ਪਾਲੀ ਨੇ ਜਾਂ ਮੰਨ ਕੇ ਚਲੋ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਬੰਦੇ ਨੂੰ ਖੁਦ ਨੂੰ ਵੀ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ।
ਹੂੰ।
ਜਿਹੜਾ ਬੰਦਾ ਨਮਾਇਸ਼ 'ਤੇ ਪਸ਼ੂ ਲੈ ਕੇ ਜਾਂਦਾ ਹੈ, ਉਹਨੂੰ ਇਸ ਚੀਜ਼ ਦੀ ਪਰਖ ਹੋਣੀ ਚਾਹੀਦੀ ਹੈ, ਕਿਉਂਕਿ ਨਮਾਇਸ਼ ਮੈਟਰ ਤੇ ਜਿਹੜਾ ਸਾਡਾ ਘਰ ਦਾ ਬਲੱਡ ਲਾਈਨ ਮੈਟਰ ਹੈ, ਵੱਖਰਾ ਵੱਖਰਾ ਮੈਟਰ ਹੈ, ਉਹ ਇੱਕ ਸਟੈਂਡਰਡ ਨੇ ਜਿਹੜੇ ਸੈੱਟ ਕੀਤੇ ਹੋਏ ਨੇ, ਠੀਕ ਹੈ ਨਾ।
ਅੱਛਾ। ਹੂੰ ਹੂੰ।
ਸਰਕਾਰੀ ਨਮਾਇਸ਼ਾਂ ਦੇ ਹਿਸਾਬ ਨਾਲ ਹੀ ਪ੍ਰਾਈਵੇਟ ਨਮਾਇਸ਼ਾਂ 'ਤੇ ਉਹ ਹੁੰਦਾ ਸਾਰਾ ਹਿਸਾਬ ਕਿਤਾਬ ਜਿਹਾ।
ਠੀਕ ਹੈ।
ਉਹਦੇ ਵਿੱਚ ਕੁਝ ਪੁਆਇੰਟ ਨੇ ਪਸ਼ੂਆਂ ਦੇ ਜਿਹੜੇ ਦੇਖੇ ਜਾਂਦੇ ਨੇ।
ਹੂੰ ਹੂੰ।
ਉਹ ਜੇ ਮਤਲਬ ਉਹ ਪੁਆਇੰਟਾਂ ਦੇ ਵਿੱਚ ਕੋਈ ਪਸ਼ੂ ਪਾਸ ਹੋ ਕੇ ਉੱਪਰ ਆ ਗਿਆ, ਕੋਈ ਪਸ਼ੂ ਪਿੱਛੇ ਫਾਡੀ ਰਹਿ ਗਿਆ, ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਜਿਹੜਾ ਫਾਡੀ ਪਸ਼ੂ ਰਿਹਾ ਤੇ ਉਹਦੇ ਵਿੱਚ ਕੋਈ ਗੁਣ ਨਹੀਂ ਹੈ, ਠੀਕ ਹੈ ਨਾ।
ਹਾਂ।
ਕੁਝ ਗੱਲਾਂ ਸਿਚੁਏਸ਼ਨਲ ਹੁੰਦੀਆਂ ਨੇ, ਜਿਵੇਂ ਹੁਣ ਕੋਈ ਪਸ਼ੂ ਕੰਨ 'ਤੇ ਟੋਕ ਖਾ ਗਿਆ, ਇਹ ਨਮਾਇਸ਼ ਦੀ ਅਲੱਗ-ਅਲੱਗ ਮਤਲਬ ਸ਼ਰਤਾਂ ਹੁੰਦੀਆਂ ਨੇ ਕਿ ਮੇਲੇ ਦੀ ਕੋਈ ਸ਼ਰਤ ਹੁੰਦੀ ਹੈ ਵੀ ਅਸੀਂ ਕੰਨ ਦੀ ਟੋਕ ਵਾਲਾ ਨਹੀਂ ਛੱਡਣਾ, ਸਾਈਡ ਦੀ ਟੋਕ ਬਖਸ਼ ਦਿਆਂਗੇ, ਵਿਚਾਲੇ ਮੋਰੀ ਆ ਉਹ ਆਪਾਂ ਕੱਢਾਂਗੇ, ਕੋਈ ਟੈਸਟੀਕਲਾਂ ਦਾ ਐਂਡਾ ਕੱਢਾਂਗੇ, ਕੋਈ ਟੈਸਟੀਕਲਾਂ ਦਾ ਕੱਟ ਵਾਲਾ ਰੱਖ ਲਾਂਗੇ, ਵਿੱਚ ਕੱਟ ਵਾਲਾ ਵੀ ਕੱਢ ਦਿੰਦੇ ਨੇ।
ਹਾਂ। ਹਾਂ। ਠੀਕ ਹੈ। ਠੀਕ ਹੈ। ਹੂੰ ਹੂੰ ਹੂੰ।
ਉਹ ਆਪੋ ਆਪਦੇ ਉਹਨਾਂ ਨੇ ਸਟੈਂਡਰਡ ਸੈੱਟ ਕੀਤੇ ਨੇ, ਉਹਨਾਂ ਦੇ ਸਟੈਂਡਰਡ ਦੇਖ ਲਓ ਭਾਈ ਪਹਿਲਾਂ ਤੁਸੀਂ। ਜਿਹਦੀ ਫਰਜ਼ ਕਰ ਲਓ ਤੁਸੀਂ ਕਿਸੇ ਮੇਲੇ 'ਤੇ ਜਾਂਦੇ ਹੋ, ਪਹਿਲੇ ਨੰਬਰ 'ਤੇ ਤੁਹਾਨੂੰ ਖੁਦ ਨੂੰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਵੀ ਪਸ਼ੂ ਦੇ ਕਿੰਨੇ ਕੁ ਪੁਆਇੰਟ ਨੇ, ਕੀ ਕੀ ਚੀਜ਼ਾਂ ਦੇ ਪੁਆਇੰਟ ਲੱਗਦੇ ਆ, ਠੀਕ ਹੈ ਨਾ।
ਹਾਂ। ਹੂੰ। ਠੀਕ ਹੈ। ਹੂੰ।
ਅਤੇ ਉਹ ਤੁਹਾਨੂੰ ਖੁਦ ਨੂੰ ਪਤਾ ਨਹੀਂ, ਫਿਰ ਉਹੋ ਜਿਹਾ ਪਸ਼ੂ ਤੁਸੀਂ ਲੈ ਕੇ ਜਾਓ।
ਠੀਕ ਹੈ।
ਫਿਰ ਤੁਹਾਨੂੰ ਪਤਾ ਵੀ ਮੈਂ ਪਹਿਲੇ ਰਾਊਂਡ 'ਚ ਹੀ ਬਾਹਰ ਜਾਊਂਗਾ, ਮੇਰੇ 'ਚ ਆਹ ਪਸ਼ੂ 'ਚ ਕਮੀ ਨੇ, ਫਿਰ ਉਹੋ ਜਿਹੇ ਪਸ਼ੂ ਨੂੰ ਲੈ ਕੇ ਨਾ ਜਾਓ। ਜੇ ਖੇਡਣੀ ਆ, ਖੇਡ ਖੇਡਣੀ ਆ ਨਾ, ਤਾਂ ਮਿਹਨਤ ਨਾਲ ਖੇਡੋ, ਠੀਕ ਹੈ ਨਾ।
ਹੂੰ। ਮਿਹਨਤ ਨਾਲ ਖੇਡੋ ਨਾ। ਹੂੰ
ਹੁਣ ਜੇ ਕੋਈ ਐਵੇਂ ਹੀ ਉੱਠ ਕੇ ਕੌਡੀ ਦੇ ਗਰਾਊਂਡ 'ਚ ਵੜ ਜੇ, ਬਗਾਨੇ ਪੁੱਤ ਗੱਟੂ 'ਚ ਪੈਣ ਵਾਲਾ ਕਰ ਦਿੰਦੇ ਨੇ, ਠੀਕ ਹੈ ਨਾ।
ਹੂੰ ਹੂੰ
ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਮਤਲਬ ਜਿਹੜਾ ਫਾਡੀ ਰਹਿ ਗਿਆ, ਜਿਵੇਂ ਫਰਜ਼ ਕਰ ਲਓ ਸਿਚੁਏਸ਼ਨਲ ਗੱਲ ਹੈ, ਕਿਸੇ ਪਸ਼ੂ ਦੇ ਕੋਈ ਰਸੌਲੀ ਨਿਕਲੀ ਹੈ, ਤੁਹਾਨੂੰ ਪਤਾ ਵੀ ਮੇਰੇ ਪਸ਼ੂ ਦੇ ਰਸੌਲੀ ਹੈ, ਮੈਂ ਫੂਲੇ ਵਾਲੇ ਮੇਲੇ ਦੇ ਵਿੱਚ ਮੈਂ ਅੱਠ ਦੰਦ ਬੱਕਰੀਆਂ, ਅੱਠ ਦੰਦ ਬੱਕਰੇ, ਚਾਰ ਦੰਦ ਬੱਕਰਿਆਂ ਦੇ ਵਿੱਚ ਮੈਂ ਸੀਗਾ।
ਹੂੰ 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 ਹੂੰ।
ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਜਿਹੜੇ ਪਸ਼ੂ ਕੰਪੀਟੀਸ਼ਨ ਦੇ ਵਿੱਚ ਆਏ ਹੁੰਦੇ ਨੇ। ਵਿੱਚ ਤਾਂ ਬੰਦਾ ਹੀ ਅਣਜਾਣ ਆ ਜਿਹੜਾ ਉਹੀ ਉਹੋ ਜਿਹਾ ਪਸ਼ੂ ਲੈ ਕੇ ਆਊ ਜਿਹੜਾ ਮੰਨ ਲਓ ਉੱਥੇ ਖੜਨ ਵਾਲਾ ਨਹੀਂ ਹੈਗਾ। ਨਹੀਂ, ਪਸ਼ੂ ਤਕਰੀਬਨ ਲਗਭਗ ਬਰਾਬਰ ਹੀ ਹੁੰਦੇ ਨੇ ਉੱਥੇ।
ਠੀਕ ਹੈ। ਬਰਾਬਰ ਹੀ ਹੁੰਦੇ ਆ ਨਾ।
ਹੁਣ ਉੱਪਰ ਨੀਚੇ ਕਰਨੇ ਹੁੰਦੇ ਨੇ, ਹਨਾ।
ਹੂੰ ਹੂੰ
ਆਪਾਂ ਇੱਕ ਨੰਬਰ ਵੀ ਕੱਢਣਾ, ਉਹ ਮੇ ਉਹਨਾਂ ਨੇ ਮੇਲਾ ਵੀ ਬਣਨਾ।
ਹੂੰ।
ਜੇ ਆਪਾਂ ਸਾਰਿਆਂ ਨੂੰ ਕਹਿ ਦਈਏ ਵੀ ਸਾਰੇ ਫਸਟ ਹੋ, ਫਿਰ ਵੀ ਲੋਕ ਲੜਨਗੇ, ਹਨਾ।
ਫੇਰ ਵੀ ਲੜਨਗੇ। ਹੂੰ।
ਉੱਥੇ ਫਿਰ ਪੁਆਇੰਟ ਫੜਨੇ ਹੁੰਦੇ ਨੇ, ਉਹਦੇ ਵਿੱਚ ਕੁਛ ਦੋਨੋਂ ਤਰ੍ਹਾਂ ਦੇ ਪੁਆਇੰਟ ਲੱਗਦੇ ਨੇ। ਇੱਕ ਤਾਂ ਪਸ਼ੂ ਦੀ ਕੁਆਲਿਟੀ ਦੇ ਪੁਆਇੰਟ ਲੱਗਦੇ ਆ, ਉਹਦੇ ਅੰਗਾਂ ਦੇ, ਉਹਦੀ ਹਾਈਟ ਦੇ, ਉਹਦੇ ਸਿੰਗਾਂ ਦੇ, ਉਹਦੇ ਕੰਨ ਕਨਾਤਰਿਆਂ ਦੇ।
ਅੱਛਾ। ਹੂੰ ਹੂੰ।
ਫਿਰ ਬੰਦੇ ਦੀ ਉਨੇ ਪੁਆਇੰਟ ਬੰਦੇ ਦੀ ਸੁਭਾਈ ਦੇ ਵੀ ਹੈ, ਖਾਰਸ਼ ਹੁੰਦੀ ਹੈ, ਸਕਿਨ 'ਚ ਪ੍ਰੋਬਲਮ ਹੈ, ਪਸ਼ੂ ਦੇ ਨੱਕ ਨੂੰ ਉਸ ਟਾਈਮ ਮੰਨ ਲਓ ਪਹਿਲਾਂ ਸਾਫ਼ ਸੁਥਰਾ ਖੜਾ ਹੀ, ਬਾਹਰ ਰਿੰਗ ਦੇ ਵਿੱਚ ਆ ਗਿਆ, ਨੱਕ 'ਤੇ ਨਲੀ ਲੱਗੀ ਹੈ, ਠੀਕ ਹੈ ਨਾ।
ਅੱਛਾ। ਹੂੰ ਹੂੰ। ਅੱਛਾ।
ਛੋਟੇ ਛੋਟੇ ਪੁਆਇੰਟਾਂ ਦੇ ਕਰਕੇ ਉੱਥੋਂ ਹੀ ਫਿਰ ਬਹਾਨੇ ਲੈ ਲੈ ਕੇ ਅੱਗੇ ਪਿੱਛੇ ਕਰਨੇ ਹੁੰਦੇ ਨੇ। ਫਰਕ ਨਹੀਂ ਹੁੰਦਾ ਪਸ਼ੂਆਂ 'ਚ ਬਾਹਲਾ।
ਠੀਕ ਹੈ।
ਜਿਹੜੇ ਫਾਡੀ ਹੋ ਗਏ, ਇਹਦਾ ਮਤਲਬ ਇਹ ਨਹੀਂ ਵੀ ਉਹ ਮਾੜੇ ਨੇ, ਉਹ ਸਿਚੁਏਸ਼ਨਲ ਗੱਲ ਹੁੰਦੀ ਆ।
ਹੂੰ।
ਕਿਸੇ ਦੇ ਮੰਨ ਕੇ ਚਲੋ ਵੀ ਇੱਕ ਮੰਨ ਲਾ ਇੱਕ ਪੱਠ ਹੈ, ਜਿਵੇਂ ਸਾਡੀ ਕਿੱਥੇ ਪੱਠ ਖੜੀ ਆ ਕਾਲੀ, ਉਹ ਰਸੌਲੀ ਨਿਕਲੀ ਆ ਬਾਹੂ ਤੋਂ, ਜਿਹੜੀ ਤੁਸੀਂ ਮੈਨੂੰ ਪੁੱਛਦੇ ਸੀ ਵੀ ਆਹ ਕੀ ਚੀਜ਼ ਆ।
ਹਾਂ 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 ਹਾਂ।
ਮੰਨ ਲਾ ਇਹ ਪੱਠ ਦਰਮਿਆਨੀ ਆ, ਮੰਨ ਲਾ ਚਾਹੇ ਚੰਗੀ ਆ ਜੋ ਵੀ ਆ, ਇਹ ਰਿੰਗ 'ਚ ਖੜੀ ਆ, ਇਹਦੇ ਕੰਪੀਟੀਸ਼ਨ ਦੇ ਵਿੱਚ ਇੱਕ ਪੱਠ ਖੜੀ ਆ, ਉਹ ਉਹਦੇ ਨਾਲੋਂ ਹੈ ਰੇਮ, ਉਹਦੇ ਰਸੌਲੀ ਨਹੀਂ, ਕੁਛ ਨਹੀਂ, ਸਾਫ਼ ਸੁਥਰੀ ਆ, ਸਕਿਨ 'ਚ ਪ੍ਰੋਬਲਮ ਨਹੀਂ, ਉਹ ਪੱਠ ਜਿੱਤੂਗੀ ਹਾਰੂਗੀ।
ਹੂੰ ਹੂੰ ਹੂੰ। ਮਾੜੀ ਆ। ਹੂੰ ਹੂੰ ਹੂੰ। ਇਹ ਹਾਰੂ।
ਤੇ ਉੱਥੇ ਮੈਂ ਐਵੇਂ ਰੌਲਾ ਪਾ ਕੇ ਖੜ ਜਾ, ਮੇਰੀ ਪੱਠ 'ਚ ਘਾਟ ਕੀ ਆ, ਰਸੌਲੀ ਦਾ ਫਲਾਨਾ ਕੀ ਆ।
ਹਾਂ।
ਉਹ ਨਹੀਂ ਭਾਈ, ਉਹਨੂੰ ਲੈ ਕੇ ਨਾ ਆਓ। ਫਿਰ ਜੇ ਰਸੌਲੀ ਆ, ਤੁਹਾਨੂੰ ਪਤਾ ਵੀ ਆਪਾਂ ਜ਼ਰੂਰ ਉੱਥੇ ਪਸ਼ੂ ਦੀ ਆਪਾਂ ਹੀਮ ਕੀਮ ਕਰਾਉਣੀ, ਕਿਉਂਕਿ ਲੋਕਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੀ ਸਮਝ ਨਹੀਂ ਹੈਗੀ।
ਹੂੰ।
ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਸਮਝ ਨਹੀਂ, ਠੀਕ ਹੈ ਨਾ।
ਅੱਛਾ। ਹਾਂ
ਨਮਾਇਸ਼ ਦੇ ਵਿੱਚ ਜਿੱਤੇ ਹੋਏ ਮੰਨ ਲਾ ਜਿਹੜੇ ਨਮਾਇਸ਼ਾਂ ਜਿੱਤ ਜਾਂਦੇ ਨੇ, ਉਹਨਾਂ ਦੇ ਬੱਚਿਆਂ ਦੇ ਜ਼ਿਆਦਾ ਮੁੱਲ ਲੱਗੀ ਜਾਂਦੇ ਨੇ ਵੀ ਇੱਥੋਂ ਇੱਥੋਂ ਖਰੀਦਦੇ, ਉਹਨਾਂ ਕੋਲੇ ਬਾਹਲੇ ਚੰਗੇ ਨੇ।
ਹਾਂ ਹਾਂ ਹਾਂ।
ਜਿਹੜੇ ਹਾਰ ਹੁਰ ਗਏ, ਮਤਲਬ ਉਹ ਜਿਹੜੇ ਫਾਡੀ ਰਹਿ ਗਏ, ਉਹਨਾਂ ਦੇ ਘੱਟ ਉਹ ਕਰਦੇ ਨੇ ਲੋਕ ਫਿਰ। ਇਹਦਾ ਮਤਲਬ ਇਹ ਨਹੀਂ ਹੈਗਾ, ਉਹ ਬਲੱਡ ਲਾਈਨ ਤਾਂ ਬਲੱਡ ਲਾਈਨ ਹੀ ਆ, ਠੀਕ ਹੈ ਨਾ।
ਹੂੰ। ਬਲੱਡ ਲੈਣਾ ਤਾਂ ਬਲੱਡ ਲੈਣਾ।
ਉਹ ਸਿਚੁਏਸ਼ਨਲ ਗੱਲ ਆ, ਮੌਕੇ ਤੇ ਨਹੀਂ ਪਾਸ ਹੋਈ। ਹਾਂ, ਇੱਕ ਵੱਖਰੀ ਗੱਲ ਆ ਕਿ ਪਸ਼ੂ ਐਕਸਟਰਾ ਆਰਡੀਨਰੀ ਹੁਸਨ ਲੈ ਕੇ ਪੈਦਾ ਹੋਇਆ, ਠੀਕ ਹੈ ਨਾ, ਉਹ ਉਹਦੇ ਵਿੱਚ ਆਪਦੀ ਗੱਲਬਾਤ ਵੱਖਰੀ ਆ, ਉਹ ਤਾਂ ਫਿਰ ਨਿਵੇਕਲਾ ਹੀ ਦਿੰਦਾ।
ਹੂੰ
ਉਹਦੇ ਵਿੱਚ ਪਸ਼ੂਆਂ ਵਾਲੇ ਤੇ ਦਰਸ਼ਕ ਕੋਈ ਵੀ ਇਤਰਾਜ਼ ਨਹੀਂ ਕਰਦਾ, ਉਹ ਪਾਸ ਹੀ ਪਾਸ ਹੈ।
ਹੂੰ। ਜਿਹੜੀ ਬਾਗ ਬਾਈ ਦੁੱਧ ਚਵਾਈ ਹੁੰਦੀ ਆ, ਫਿਰ ਉਹਦੇ ਵਿੱਚ ਤਾਂ ਕੋਈ ਉਹੀ ਨਹੀਂ ਹੋਣਾ।
ਉਹਦੇ ਵਿੱਚ ਤਾਂ ਕੋਈ ਭਰਮ ਭੁਲੇਖਾ ਹੈ ਹੀ ਨਹੀਂ,
ਹਾਂ, ਉਹਦਾ ਜਿਹੜੀ ਬੱਕਰੀ ਚਾਹੀਦੀ ਦੇਸੀ ਆ ਚਾਹੀਦੀ, ਉਹਦਾ ਇਕੱਲੀ ਦੁੱਧ ਵਾਲੀ ਆ ਨਾ।
ਉਹ ਤਾਂ ਨਿਖੜ ਸਿੱਧੀ ਦਿੰਦੀ ਆ ਜਿਹੜੀ ਉਹ ਜਿਹਨੇ ਦੇਣਾ ਦੇਣਾ। ਉਹ ਵੱਖਰੀ ਗੱਲ ਆ ਵੀ ਬੱਕਰੀ ਕੋਈ ਦੋ ਮਹੀਨੇ ਪਹਿਲਾਂ ਦੀ ਸੂਈ ਹੋਈ ਆ, ਕੋਈ ਸੱਜਰ ਹੈ, ਬੱਕਰੀ ਸੂਣ ਸਾਰ ਪਹਿਲੇ ਮਹੀਨੇ ਮੰਨ ਲਾ ਜਿਵੇਂ,
ਹੂੰ। ਤੇ ਇੱਕ ਇੱਕ ਇਹ ਚੀਜ਼ ਦੱਸ ਦਿਓ ਬਈ, ਚਲੋ ਇਹ ਤਾਂ ਹੁਣ ਦੁੱਧ ਚਵਾਈ ਵਾਲਾ ਤਾਂ ਆਪਾਂ ਨੂੰ ਪਤਾ ਨਾ ਵੀ ਉਹ ਤਾਂ ਜਿਹਨੇ ਵੱਧ ਦੇਤਾ ਜਿੱਤ ਗਈ। ਠੀਕ ਹੈ ਜੀ, ਫਰਕ ਆ।
ਹਾਂ ਉਹ ਨਹੀਂ, ਉਹਦੇ ਵਿੱਚ ਵੀ ਫਰਕ ਹੈ, ਉਹਦੇ ਵਿੱਚ ਵੀ ਫਰਕ ਹੈ। ਫਰਕ ਇਹ ਹੈ, ਦੇਖੋ ਤਾਂ ਸਿੱਧਾ ਹੀ ਦਿੰਦਾ ਆਪਣੇ ਕੋਲੇ ਦੁੱਧ ਦਾ ਚਵਾਈ ਦਾ ਕੰਡੇ ਨੇ ਦੱਸ ਦੇਣਾ, ਪਰ ਉਹਦੇ ਵਿੱਚ ਫਰਕ ਇਹ ਹੈ ਜਿਹੜੀ ਬੱਕਰੀ ਮੰਨ ਲਾ ਵੀ ਰੁੱਤ ਦੇ ਹਿਸਾਬ ਨਾਲ ਸੂਪੀ, ਰੁੱਤਾਂ ਹੁੰਦੀਆਂ ਨੇ ਨਾ, ਮੈਂ ਤੁਹਾਨੂੰ ਦੱਸ ਦੇਣਾ ਵੀ ਰੁੱਤ ਕਰੁੱਤ, ਇੱਕ ਰੁੱਤੀ ਸੂਈ ਹੈ, ਇੱਕ ਕਰੁੱਤੀ ਸੂਈ ਹੈ, ਕੋਈ ਦਸ ਦਿਨ ਪਹਿਲਾਂ ਸੂਈ ਹੈ, ਕੋਈ ਸੂਣ ਵੇਲੇ ਝਟਕਾ ਖਾ ਗਈ।
ਅੱਛਾ, ਕੰਡੇ ਨੇ ਦੱਸ ਦੇਣਾ। ਹਾਂ। ਹੂੰ। ਹਾਂ ਹਾਂ ਹਾਂ। ਹੂੰ। ਹਾਂ।
ਬੱਕਰੀ ਪਿਛਲੇ ਸਾਲੋਂ ਬਹੁਤ ਜ਼ਿਆਦਾ ਚੰਗੀ ਸੀਗੀ, ਇਸ ਵਾਰ ਉਹ ਝਟਕਾ ਖਾ ਗਈ ਬੱਕਰੀ ਸੂਣ ਵੇਲੇ, ਮਾੜੀ ਮੋਟੀ ਸ਼ੌਕਡ ਹੋ ਗਈ। ਬੱਚੇ ਕਿਸੇ ਨੇ ਬੱਚੇ ਹੀ ਤਿੰਨ ਦਿੱਤੇ ਨੇ, ਕਿਸੇ ਨੇ ਬੱਚੇ ਹੀ ਇੱਕ ਦਿੱਤਾ ਹੈ।
ਅੱਛਾ।
ਮੰਨ ਕੇ ਚਲੋ ਕੋਈ ਬੱਕਰੀ ਤਿੰਨ ਬੱਚੇ ਦੇਣ ਵਾਲੀ ਸੀ, ਇਸ ਵਾਰ ਇੱਕ ਬੱਚਾ ਦਿੱਤੀ ਹੈ, ਉਹ ਤੰਦਰੁਸਤ ਹੈ, ਦੁੱਧ ਵੀ ਜ਼ਿਆਦਾ ਦੇਊਗੀ।
ਹੂੰ
ਫਰਕ ਉੱਥੇ ਵੀ ਨਹੀਂ ਹੁੰਦਾ, ਜਿਹੜਾ ਗ੍ਰਾਮਾਂ ਗਰੂਮਾਂ ਦੇ ਵਿੱਚ ਡੇਢ ਸੌ ਗ੍ਰਾਮ ਦੋ ਸੌ ਗ੍ਰਾਮ ਹੁੰਦਾ, ਉਹ ਕੋਈ ਬਾਹਲਾ ਫਰਕ ਨਹੀਂ ਹੁੰਦਾ, ਪਸ਼ੂ ਲਗਭਗ ਇੱਕੋ ਜਿਹੇ ਹੁੰਦੇ ਆ।
ਹੂੰ। ਉਹ ਠੀਕ ਹੈ।
ਕੋਈ ਬਾਟ ਕੱਢ ਕੇ ਗਏ ਨੇ, ਕੋਈ ਆਪਦੇ ਪਿੰਡ ਹੀ ਨੇ, ਉਹ ਵੀ ਐ ਨਹੀਂ ਗੱਲ ਹੁੰਦੀ, ਕੋਈ ਥੋੜੀ ਬਾਟ ਤੇ ਗਈ ਆ, ਕੋਈ ਪਸ਼ੂ ਬਾਰ-ਬਾਰ ਜਾਂਦਾ ਰਹਿੰਦਾ, ਕੋਈ ਪਹਿਲੀ ਵਾਰ ਗਿਆ।
ਹੂੰ।
ਮੰਨ ਲਓ ਕੋਈ ਪੱਠ ਚੰਗੀ ਆ ਕਿ ਦੁੱਧ ਨੂੰ ਨਿਕਲੀ ਆਪਣੇ ਮਾਲ ਦੇ ਵਿੱਚ, ਉਹ ਪਹਿਲੀ ਵਾਰ ਆਪਾਂ ਚਵਾਈ ਤੇ ਲੈ ਕੇ ਗਏ, ਉਹ ਸਟ੍ਰੈਸ ਮੰਨ ਜਾਂਦੀ ਆ।
ਅੱਛਾ। ਹਾਂ।
ਇੱਕ ਇੱਕ ਬੱਕਰੀ ਜਾਂਦੀ ਰਹਿੰਦੀ ਹੈ। ਹੁਣ ਸਾਡੀਆਂ ਬੱਕਰੀਆਂ ਜਿਹੜੀਆਂ ਬੜੀਆਂ ਸੀਗੀਆਂ, ਪਹਿਲੀਆਂ ਵੀ ਸੀਗੀਆਂ, ਇਹਨਾਂ ਦੇ ਵਿੱਚ ਵੀ ਜਿਹੜੀਆਂ ਤਿੰਨ ਤਿੰਨ ਚਾਰ ਚਾਰ ਸੂਏ ਦੇ ਗਈਆਂ ਪੱਠਾਂ, ਉਹ ਮੇਲਿਆਂ ਤੇ ਜਾਂਦੀਆਂ ਨੇ, ਗੱਡੀਆਂ 'ਚ ਛਾਲਾਂ ਮਾਰ ਮਾਰ ਚੜ੍ਹਦੀਆਂ ਨੇ, ਨਵੀਆਂ ਆਈਆਂ ਨੂੰ ਕਈ ਵਾਰ।
ਜਾਂਦੀ ਰਹਿੰਦੀ ਆ। ਹਾਂ। ਆਹੋ, ਨਵੇਂ ਨੂੰ ਪਤਾ ਨਹੀਂ, ਜਿਵੇਂ ਪੱਠਾਂ ਨੇ ਆ ਛੋਟੀਆਂ ਜਾਂਦੀਆਂ ਨਾ।
ਹਾਂ ਹਾਂ
ਠੀਕ ਹੈ। ਤੇ ਬਈ ਇੱਕ ਸਵਾਲ ਹੁਣ ਚੱਲ ਮੈਂ ਕਰਦਾਗਾ ਵੀ ਜਿਵੇਂ ਮੁਕਾਬਲੇ ਹੁੰਦੇ ਆ ਨਾ, ਤੁਹਾਡੀਆਂ ਬੱਕਰੀਆਂ ਚੰਗੀਆਂ ਨੇ, ਸਾਰਿਆਂ ਨੂੰ ਪਤਾ ਵੀ ਨਾ ਇਹ ਬੱਕਰੀਆਂ ਨੇ ਬਹੁਤ ਦਿੱਤਾ ਤੁਹਾਨੂੰ ਹਨਾ, ਵੀ ਤੁਸੀਂ ਫਿਰ ਨਮੈਸਾਂ 'ਚ ਜਾਂ ਦੁੱਧ ਚਵਾਈਆਂ 'ਚ ਕਿਉਂ ਨਹੀਂ ਪਾਉਂਦੇ ਬਾਈ ਪਸ਼ੂ?
ਹੂੰ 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 ਨਹੀਂ ਪਤਾ ਗੱਲ ਕੀ ਹੈ ਯਾਰ,
ਹੂੰ
ਜਿਵੇਂ ਕਹਿੰਦੇ ਨਾ ਵੀ ਸਬਰ ਤਾਂ ਆਉਂਦੇ ਨਹੀਂ ਹੁੰਦਾ, ਆਪਾਂ ਨੂੰ ਸੰਤੁਸ਼ਟੀ ਹੈ।
ਹੂੰ। ਅੱਛਾ।
ਮੈਂ ਨਤੀਜੇ ਦੀ ਪਰਵਾਹ ਕਰੇ ਬਗੈਰ ਮਿਹਨਤ ਕੀਤੀ ਆ ਹੁਣ ਤੱਕ ਤੇ ਕਰਦਾ ਆ ਰਿਹਾ। ਇਹ ਨਹੀਂ ਗੱਲ ਹੈਗੀ ਵੀ ਜਨੂਨ ਹੁਣ ਇੱਥੇ ਰੁਕ ਗਿਆ, ਇਹ ਤਾਂ ਸਾਡਾ ਨਹੀਂ ਜਾਣਾ।
ਹੂੰ ਹੂੰ। ਅੱਛਾ।
ਤੇ ਆਪਣਾ ਜਾਣੀ ਜਦੋਂ ਤੇਰੇ ਵਰਗੇ ਚਾਰ ਭਾਈ ਜਾਂ ਕੋਈ ਹੋਰ ਚਾਰ ਭਾਈ ਆ ਕੇ ਨਾਂ ਲੈਂਦੇ ਨੇ, ਇੱਧਰ ਉੱਧਰ ਆ ਕੇ ਪੁੱਛਦੇ ਨੇ, ਹੈ ਨਾ, ਪਤਾ ਲੱਗਦਾ ਵੀ ਹਾਂ ਠੀਕ ਆ, ਰੱਬ ਨੇ ਨਾਮ ਬਖਸ਼ਿਆ ਆਪਾਂ ਨੂੰ।
ਹੂੰ ਹੂੰ ਹੂੰ
ਅਤੇ ਆਪਾਂ ਐਵੇਂ ਪੰਗੇ ਲਈਏ ਵਿੱਚ ਵਿਚਾਲੇ।
ਹੂੰ ਹੂੰ
ਪਸ਼ੂ ਸਾਰੇ ਚੰਗੇ ਨੇ, ਸਭ ਨੂੰ ਵੀ ਪਤਾ ਹੈ, ਜਿਹੜੇ ਕੰਪੀਟੀਸ਼ਨ ਦੇ ਵਿੱਚ ਲਾਉਂਦੇ ਨੇ ਉਹਨਾਂ ਨੂੰ ਵੀ ਪਤਾ ਹੈ।
ਹੂੰ
ਹੁਣ ਜਿਹੜੀਆਂ ਚੁਆਈਆਂ ਦੇ ਵਿੱਚ ਬੱਕਰੀਆਂ ਲੱਗੀਆਂ ਨੇ, ਬਹੁਤ ਕਈ ਬੱਕਰੀਆਂ ਆ ਜਿਹੜੀ ਮਤਲਬ ਲਾਈ ਸੀ ਸਨੀ ਹੋਣਾ ਨੇ ਨਮਾਇਸ਼ ਲਾਈ ਸੀ, ਕਈ ਬੱਕਰੀਆਂ ਨੰਬਰਾਂ 'ਚ ਆਈਆਂ ਨੇ।
ਹੂੰ
ਕਈ ਮੁੰਡੇ ਉਹ ਮੇਰੇ ਨਾਲ ਸਲਾਹ ਕਰ ਦਿੰਦੇ ਸੀ ਇੱਕ ਦੋ ਮਹੀਨੇ ਪਹਿਲਾਂ ਹੀ, ਕੋਈ ਚਾਰ ਮਹੀਨੇ ਪਹਿਲਾਂ ਹੀ ਲੱਗੇ ਸੀ ਕਰਨ ਵੀ ਬਾਈ ਕਿਵੇਂ ਕਰੀਏ। ਮੈਂ ਕਹਿੰਦਾ ਅਜੇ ਨਹੀਂ ਟਾਈਮ ਆਇਆ, ਤੁਹਾਨੂੰ ਦੱਸੂ ਜਦੋਂ ਇਹਨਾਂ ਨੂੰ ਸਾਂਭਣਾ ਹੋਇਆ ਤੁਹਾਨੂੰ ਮੈਂ ਕੀ ਕੀ ਕਰਨਾ ਇਹਨਾਂ ਦਾ।
ਹੂੰ ਹੂੰ ਹੂੰ।
ਫਿਰ ਉਹ ਲਾਸਟ ਵਾਲੇ ਵੀਹ ਕੁ ਦਿਨ, ਕੋਈ ਪੰਦਰਾਂ ਦਿਨ, ਕੋਈ ਮਹੀਨਾ ਉਹ ਬੱਕਰੀਆਂ ਸਮਾ- ਸਾਂਭੀਆਂ। ਉਹ ਮੈਨੂੰ ਪੁੱਛਦੇ ਵੀ ਹੁੰਦੇ ਸੀਗੇ, ਹੁਣ ਉਹ ਵੀਡੀਓ ਦੇਖਣਗੇ ਵੀ ਬਾਈ ਤੂੰ ਤਾਂ ਨਹੀਂ ਲੈ ਕੇ ਆਉ, ਤੂੰ ਲੈ ਕੇ ਆ ਰਿਹਾ ਕਿਸੇ ਪਸ਼ੂ ਨੂੰ?
ਹੂੰ। ਹਾਂ,
ਤੇ ਮੈਂ ਕਹਿੰਦੀ ਨਹੀਂ ਆਪਾਂ ਨਹੀਂ, ਤੇਰੇ ਵਾਲੀ ਬੱਕਰੀ ਨਮੈਸ਼ 'ਚ ਜਾ ਰਹੀ ਆ ਯਾਰ, ਮੇਰੀ ਆ ਉਹ, ਮੇਰੀ ਆ ਉਹ।
ਵੀ ਉਹ ਵੀ ਮੇਰੀ ਆ। ਹਾਂ ਹਾਂ।
ਮੈਂ ਕਿ ਜਦੋਂ ਪਤਾ ਗੱਲ ਇਹ ਹੈ ਕਿ ਸੋਚ ਦਾ ਲੈਵਲ ਹੁੰਦਾ ਹੈ, ਜੇ ਆਪਾਂ ਉੱਥੇ ਜ਼ੀਰੋ ਲੈਵਲ ਤੇ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਲੱਤਾਂ ਜਿਹੀਆਂ ਫਸਾਈ ਜਾਣੀਆਂ ਤਾਂ ਬੰਦੇ ਦਾ ਸਟੈਂਡਰਡ ਨਹੀਂ ਰਹਿੰਦਾ, ਹਨਾ।
ਹੂੰ। ਹੂੰ। ਸਹੀ ਗੱਲ ਆ। ਹੂੰ।
ਤੇ ਮੈਂ ਤਾਂ ਥੋੜ੍ਹਾ ਜਿਹਾ ਆਲ ਓਵਰ ਜੀ ਸੋਚਦਾ ਵੀ ਸ- ਜਿੰਨੇ ਬੱਕਰੀਆਂ ਵਾਲੇ ਪਾਲੀ ਨੇ ਸਾਰੇ ਮੇਰਾ ਪਰਿਵਾਰ ਹੈ, ਠੀਕ ਹੈ।
ਹੂੰ।
ਖਾਸ ਕਰਕੇ ਸਾਡੇ ਗੁੱਜਰਾਂ ਦੇ ਮੁੰਡਿਆਂ ਨੂੰ ਤਾਂ ਮੈਂ ਕਹਿੰਦਾ, ਹਜੇ ਸਾਡੇ ਵਾਲਿਆਂ ਦੇ ਤਾਂ ਗਰਾਰੀਆਂ ਪੈ ਜਾਂਦੀਆਂ ਨੇ ਆਪਸ ਵਿੱਚ, ਜਿਹੜੇ ਹੁਣ ਇਹ ਵਿਚਾਰੇ ਨਵੇਂ ਬੰਦੇ ਲੱਗੇ ਨੇ, ਜੱਟਾਂ ਦੇ ਮੁੰਡੇ ਲੱਗੇ ਨੇ, ਇਹ ਤਾਂ ਵਿਚਾਰੇ ਬਹੁਤ ਅਣਜਾਣ ਨੇ।
ਹੂੰ ਹੂੰ। ਹੂੰ।
ਜੇ ਇਹਨਾਂ ਨੂੰ ਆਪਾਂ ਗਲਤ ਰਾਏ ਦੇ ਕੇ ਐਵੇਂ ਹੀ ਫਸਾਈ ਜਾਵਾਂਗੇ ਯਾਰ, ਕਿਸੇ ਨਾ ਕਿਸੇ ਦਿਨ ਤਾਂ ਬੰਦਾ ਜਾ ਕੇ ਜਾਣਕਾਰ ਹੁੰਦਾ ਨਾ, ਦੋ ਸਾਲ ਨੂੰ, ਚੌਂ ਸਾਲ ਨੂੰ ਜਾ ਕੇ ਜਾਣਕਾਰ ਹੁੰਦਾ, ਫਿਰ ਉਹ ਕਹਿੰਦਾ ਵੀ ਚਾਰ ਬੰਦਿਆਂ ਕੋਲੇ ਵੀ ਇਹ ਤਾਂ ਮੈਨੂੰ ਫੁੱਦੂ ਹੀ ਬਣਾਉਂਦਾ ਰਿਹਾ, ਹਨਾ।
ਜਾਣਕਾਰ ਹੁੰਦਾ। ਹੂੰ। ਹੂੰ।
ਉਹੀ ਬੰਦਾ ਜਦੋਂ ਜਾਣਕਾਰ ਹੁੰਦਾ ਹੈ ਜਾਂ ਕਈ ਵਾਰ ਉਹ ਆਪਣੀਆਂ ਗੱਲਾਂ ਤੋਂ ਭੱਜ ਵੀ ਜਾਂਦਾ, ਜਦੋਂ ਉਹ ਖੁਦ ਜਾਣਕਾਰ ਹੁੰਦਾ ਫਿਰ ਉਹ ਕਹਿੰਦਾ ਬਾਈ ਯਾਰ ਉਹ ਗੱਲ ਟਿਕਾਣੇ ਦੀ ਸੀਗੀ, ਉਹ ਮੇਰੇ ਕੰਮ ਆਉਣ ਵਾਲੀ ਗੱਲ ਸੀ।
ਕੰਮ ਆ ਗਈ ਹੈ ਨਾ।
ਬਹੁਤ ਗੱਲਾਂ ਫੜ ਜਾਂਦੇ ਨੇ, ਬਹੁਤ ਬੰਦੇ ਛੱਡ ਜਾਂਦੇ, ਫਿਰ ਉਹ ਬਾਅਦ 'ਚ ਫੜ ਲੈਂਦੇ ਨੇ, ਠੀਕ ਹੈ ਨਾ।
ਹੂੰ।
ਤੇ ਉਹ ਬੱਕਰੀਆਂ ਜਿਹੜੀਆਂ ਹੁਣ ਨਮੈਸ਼ਾਂ 'ਚ ਲੱਗੀਆਂ ਨੇ ਉਹ ਆਪਣੀਆਂ ਹੀ ਨੇ, ਚੁਆਈਆਂ 'ਚ ਲੱਗੀਆਂ ਜਾਂ ਜਿਹੜੇ ਨਮੈਸ਼ਾਂ 'ਚ ਬੱਕਰੇ ਉਹ ਸਾਰੇ ਆਪਣੇ ਨੇ ਯਾਰ, ਆਪਣੀ ਇੱਕ ਫੈਮਿਲੀ।
ਠੀਕ ਹੈ।
ਆਪਾਂ ਇਸ ਚੀਜ਼ ਨੂੰ ਆਪਾਂ ਪ੍ਰਮੋਟ ਕਰ ਰਹੇ ਹਾਂ ਆਪਦੇ ਤਰੀਕੇ ਨਾਲ, ਆਪਾਂ ਕੋਈ ਉਹ ਨਹੀਂ ਹੈਗਾ ਵੀ ਆਪਾਂ ਟ੍ਰੇਨਿੰਗ ਸੈਂਟਰ ਖੋਲ੍ਹਿਆ, ਆਪਾਂ ਇੱਕ ਬੂਸਟ ਕਰ ਰਹੇ ਹਾਂ ਸੋਚ ਨੂੰ।
ਹੂੰ ਹੂੰ। ਹੂੰ।
ਜਾਣੀ ਮੈਨੂੰ ਮੇਰੇ ਗੁੱਜਰ ਬਰਾਦਰੀ ਦੇ ਮੁੰਡੇ ਬਹੁਤ ਕਹਿੰਦੇ ਨੇ ਬਾਈ ਸਾਨੂੰ ਦੁਬਾਰੇ ਰੱਖਣ ਲਾਤਾ ਤੈਂ।
ਹੂੰ।
ਜਾਣੀ ਮੈਂ ਗੁੱਜਰਾਂ ਦੇ ਮੁੰਡਿਆਂ ਨੂੰ ਕੋਈ ਬਹੁਤ ਸਾਡੀ ਬਰਾਦਰੀ ਦੇ ਮੁੰਡਿਆਂ ਨੂੰ ਮੈਂ ਇਸ ਚੀਜ਼ ਦਾ ਅਹਿਸਾਸ ਕਰਾਇਆ ਵੀ ਇਹ ਆਪਣਾ ਸੋਵੀਨੀਅਰ ਹੈ,
ਹੂੰ। ਕਹਿੰਦੇ ਵੀ ਗੁੱਜਰਾਂ ਦੀਆਂ ਤਾਂ ਕੰਧਾਂ 'ਚੋਂ ਵੀ ਬੱਕਰੀਆਂ ਜੰਮੀਆਂ ਨੇ ਨਾ।
ਹਾਂ ਇਹ ਸਾਡਾ ਸੁਵੀਨੀਅਰ ਹੈ, ਮਤਲਬ ਸਾਡਾ ਜਿੱਤ ਦਾ ਨਿਸ਼ਾਨ ਹੈ ਇਹ ਬੱਕਰੀ, ਠੀਕ ਹੈ ਨਾ।
ਹੂੰ। ਸਹੀ ਗੱਲ ਆ।
ਹਿਸਟਰੀ ਦੇ ਪਿੱਛੇ ਬਹੁਤ ਲੰਬੀ ਚੌੜੀ ਗੱਲਬਾਤ ਹੈ ਤੇ ਆਪਾਂ ਤਾਂ ਪ੍ਰਮੋਟ ਹੀ ਕਰ ਰਹੇ ਹਾਂ ਆਪਦੀ ਕੌਮ ਨੂੰ ਵੀ, ਗੁੱਜਰਾਂ ਦੇ ਮੁੰਡਿਆਂ ਨੂੰ ਵੀ, ਬਾਕੀਆਂ ਨੂੰ ਵੀ।
ਹੂੰ। ਬਸ ਵੀ ਤੁਹਾਨੂੰ ਮੁਕਾਬਲਿਆਂ ਤੱਕ ਵੀ ਐਡਾ ਕੋਈ ਉਹ ਨਹੀਂ ਹੈਗਾ ਵੀ।
ਆਪਾਂ ਕਿਸ ਮੁਕਾਬਲੇ ਮੁਕੂਲੇ ਦੀ ਕੋਈ ਗੱਲ ਨਹੀਂ ਹੈਗੀ ਨਾ ਐਡੀ ਕੋਈ ਗੱਲ, ਉਹ ਆਪਣੇ ਨੇ ਯਾਰ ਮੁਕਾਬਲਿਆਂ 'ਚ ਜਿਹੜੇ।
ਹਾਂ, ਵੀ ਤੁਸੀਂ ਮੁਕਾਬਲਿਆਂ 'ਚ ਆਪਣੇ।
ਹਾਂ ਜਿਹੜੀ ਗੱਲ ਹੈ, ਮੈਨੂੰ ਮੈਨੂੰ ਇੱਕ ਦੋ ਬੰਦਿਆਂ ਨੇ ਕਿਹਾ ਵੀ, ਵੈਸੇ ਮੈਂ ਕਿਸੇ ਨੂੰ ਚੈਲੰਜ ਨਹੀਂ ਕਰਦਾ, ਮੇਰੀ ਕਿਸੇ ਨਾਲ ਕੋਈ ਗਰਾਰੀ ਨਹੀਂ, ਮੇਰੇ ਨਾਲ ਕੋਈ ਨਹੀਂ ਫਸਾਉਂਦਾ, ਮੇਰੇ ਨਾਲ ਪਰਸਨਲੀ ਸਿੱਧੇ ਤੌਰ 'ਤੇ ਮੇਰੇ ਨਾਲ ਕੋਈ ਨਹੀਂ ਮੈਨੂੰ ਕਹਿੰਦਾ, ਸਭ ਆਪਣੀ ਸਭ ਆਪਾਂ ਸਭ ਦੀ ਰਿਸਪੈਕਟ ਕਰਦੇ ਹਾਂ, ਸਾਰੇ ਹੀ ਆਪਣਾ ਸਤਿਕਾਰ ਕਰਦੇ ਆ।
ਹੂੰ। ਹੂੰ। ਠੀਕ ਹੈ।
ਇੱਕ ਦੋ ਬੰਦਿਆਂ ਨੇ ਮੈਨੂੰ ਕਿਹਾ ਵੀ, ਮੈਂ ਕਿਹਾ ਫਿਰ ਭਰਾਵਾ ਗੱਲ ਆਇਆ, ਇਸ ਵਾਰ ਸਾਡੀਆਂ ਜਿਹੜੀਆਂ ਇਸ ਵਾਰ ਜਿਹੜੀਆਂ ਫੱਗਣ ਦੇ ਸੂਏ ਸੱਜਣਾ ਸੂਈਆਂ ਨੇ, ਛੱਤੀ ਬੱਕਰੀਆਂ ਸੂਈਆਂ ਨੇ ਇਸ ਵਾਰ ਫੱਗਣ ਵਾਲੀਆਂ।
ਹੂੰ। ਹਾਂ। ਤੁਹਾਨੂੰ ਕਿਹਾ ਉਹ ਵੀ ਬਰਾਬਰ ਚੋ ਹੈ, ਐਂ ਕਿਹਾ ਨਾ?
ਨਹੀਂ ਕਹਿੰਦੇ ਸੀ ਵੀ ਉਹ ਵੀ ਤੂੰ ਉਹ ਫਲਾਨਾ ਕਹਿੰਦਾ ਸੀ ਉਹ ਚਵਾਈਆਂ ਤੇ ਤਾਂ ਲਾਉਂਦਾ ਨਹੀਂ, ਫਲਾਨਾ ਕਹਿੰਦਾ ਸੀ।
ਅੱਛਾ ਅੱਛਾ।
ਮੈਂ ਮੈਂ ਕਿਹਾ ਮੇਰੇ ਕੋਲੇ ਤੋਂ ਪਹਿਲੇ ਨੰਬਰ 'ਤੇ ਇਹ ਗੱਲ ਆ ਕੇ ਦੱਸੀ ਨਾ ਕਰੋ, ਜੇ ਦੱਸਣੀ ਆ ਨਾ ਫਿਰ ਪਰੇ ਪਰੇ ਮੇਰੇ ਤੋਂ ਬਿਨਾਂ ਪੁੱਛੇ ਜਵਾਬ ਦੇ ਦਿਆ ਕਰੋ ਵੀ ਤੇਰੇ ਕੋਲੇ ਸੱਜਣਾ ਕਿੰਨੀਆਂ ਸੂਈਆਂ ਨੇ, ਤੇਰੇ ਕੋਲੇ ਦਸ ਨੇ, ਬਾਰਾਂ ਨੇ, ਪੰਦਰਾਂ ਨੇ, ਜਾਂ ਸਾਡੇ ਕੋਲੇ ਜਿਵੇਂ ਛੱਤੀ ਸੱਜਣਾ ਸੂਈਆਂ ਨੇ ਫ- ਫੱਗਣ ਦੀਆਂ, ਤਾਂ ਮੇਰੇ ਵੱਲੋਂ ਫਿਰ ਉਹ ਚੋ ਲੈਣਾ ਕੇ।
ਹੂੰ। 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 ਵੀ ਬਰਾਬਰ ਚੋ ਲੈਣਾ ਵੀ ਉਹ ਓਨੀਆਂ ਬੱਕਰੀਆਂ ਉਹਨਾਂ ਦੀਆਂ, ਓਨੀਆਂ ਤੇਰੀਆਂ।
ਹਾਂ ਹਾਂ ਵੈਸੇ ਮੈਂ ਕਹਿੰਦਾ ਨਹੀਂ, ਮੈਂ ਕਹਿੰਦਾ ਵੀ ਠੀਕ ਆ ਉਹਦੀ ਮਿਹਨਤ ਕਰੋ ਭਾਈ, ਬੱਕਰੀ ਕੱਕੜੀ ਇਹਦਾ ਕੋਈ ਮਾਣ ਨਹੀਂ, ਜੇ ਬਾਹਲਾ ਹੀ ਆ ਨਾ ਫਿਰ ਆਪਾਂ ਉਹ ਮੈਂ ਕਿਹਾ ਵੀ ਸੀ, ਮੈਨੂੰ ਰਾਜੂ ਨੇ ਵੀ ਇਹ ਗੱਲ ਕਹੀ ਸੀ ਵੀ ਬੰਦਾ ਕੋਈ ਕਹਿੰਦਾ ਸੀਗਾ ਵੀ ਉਹ ਨਵਾਈ ਚਵਾਈਆਂ ਤੇ ਕਿਉਂ ਨਹੀਂ ਚੋਂਦਾ।
ਇਹਦਾ ਕੋਈ ਮਾਣ। ਤੇ ਬਾਕੀ ਬਈ ਇੱਕ ਮੈਂ ਹਨਾ, ਆਪਾਂ ਚਾਹ ਪੀਂਦੇ ਸੀ ਜਦੋਂ, ਜਿਹੜੀ ਬੱਕਰੀ ਨੂੰ ਤੁਹਾਨੂੰ ਇੱਕ ਸਾਲ ਹੋ ਗਿਆ ਸੂਈ ਨੂੰ, ਉਹ ਵੀ ਦੁੱਧ ਦੇ ਰਹੀ ਹੈ ਨਾ।
ਹਾਂ ਹਾਂ
ਉਹ ਚਾਹ ਚਾਹ ਹਾਂ।
ਹਾਂ ਇਹ ਉਹੀ ਹੈ ਨਾ, ਇਹਦੇ ਵਿੱਚ ਕੋਈ ਜਿਹੜੀ ਬੱਕਰੀਆਂ ਵਾਲੇ ਤਾਂ ਇਸ ਚੀਜ਼ ਨੂੰ ਜਾਣਦੇ ਨੇ, ਬਹੁਤ ਬੱਕਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਬਲੱਡ ਲਾਈਨਾਂ ਦਾ ਵੀ ਫਰਕ ਹੁੰਦਾ, ਠੀਕ ਆ, ਬੜੀ ਗੱਲ ਆ।
ਅੱਛਾ। ਹੂੰ।
ਪਰ ਗੱਲ ਐ ਵੀ ਰੁੱਤੀ ਕਰੁੱਤੀ ਆ ਨਾ, ਉਹ ਬੱਕਰੀ ਸਾਡੀ ਪਿਛਲੇ ਸਾਲ ਚੜ੍ਹਦੇ ਚੇਤ ਦੀ ਸੂਈ ਹੋਈ ਆ, ਚੇਤ ਦੁਬਾਰੇ ਚੜ੍ਹ ਗਿਆ, ਦੁਬਾਰੇ ਉਹ ਇੱਕ ਦੋ ਵਾਰੀ ਬੇਦੀ ਹੀਟ ਆਈ, ਕਰੁੱਤੀ ਆਈ।
ਹੂੰ। ਅੱਛਾ। ਹੂੰ। ਕਰੁੱਤੀ ਆਈ, ਤੁਸੀਂ ਲਵਾਈ ਨਹੀਂ।
ਹਾਂ ਹਾਂ ਮੈਂ ਲਵਾਈ ਨਹੀਂ, ਮੈਂ ਹੁਣ ਛੱਡ ਪਰੇ।
ਹੂੰ।
ਜਾਂ ਤਾਂ ਉਹ ਮੰਨ ਲਾ ਵੀ ਪੋਹ ਜੇ 'ਚ ਆ ਜਾਂਦੀ ਫਿਰ ਤਾਂ ਵਿਸਾਖੀ ਵਿਸੂਖੀ ਦੇ ਵਿੱਚ ਮੰਨ ਲਾ ਮੱਘਰ ਦੇ ਐਂਡ ਜਾਂ ਚੜ੍ਹਦੇ ਪੋਹ ਆ ਜਾਂਦੀ, ਫਿਰ ਤਾਂ ਮੈਂ ਇਹਨਾਂ ਦਿਨਾਂ 'ਚ ਵਿਸਾਖੀ ਵਿਸਾਖੀ ਦੇ ਵਿੱਚ ਸਵਾ ਲੈਂਦਾ।
ਅੱਛਾ। ਹੂੰ।
ਉਹ ਕਰੂਤੀ ਜੀ ਹੀਟ ਹੂਟ ਦੇ ਵਿੱਚ ਆਉਂਦੀ ਰਹੀ, ਮੈਂ ਰਹਿਣ ਦਿਓ, ਹੁਣ ਉਹਨੂੰ ਗਾਹਾਂ ਵਿਸਾਖ 'ਚ ਕ੍ਰੋਸ ਕਰਾ ਦਿਆਂ। ਕਈ ਨੇ ਬੱਕਰੀਆਂ ਇਸ ਤਰ੍ਹਾਂ, ਦੋ ਤਿੰਨ ਬੱਕਰੀਆਂ ਨੇ, ਉਹ ਬੱਕਰੀ ਨੂੰ ਸਾਲ ਹੋ ਗਿਆ, ਇੱਕ ਬੱਕਰੀ ਨੂੰ ਨੌ ਦਸ ਮਹੀਨੇ ਹੋ ਗਏ, ਉਹ ਦੁੱਧ ਸੱਜਣਾ ਵਾਂਗੂ ਦੇਈ ਜਾਂਦੀ ਆ।
ਅੱਛਾ, ਠੀਕ ਹੈ।
ਉਹ ਵੀ ਹੁਣ ਪੂਰਾ ਫੁੱਲ ਦੁੱਧ ਦੇ ਰਹੀ ਹੈ ਜਿਹੜੀ ਪਿਛਲੀ ਵਾਰ ਚੇਤ ਦੀ ਸੂਈ ਹੋਈ ਹੈ।
ਠੀਕ ਹੈ। ਹੂੰ। ਤੇ ਠੀਕ ਆ ਬਾਈ ਬਾਘ, ਬਹੁਤ ਬਹੁਤ ਧੰਨਵਾਦ ਜਿਹੜੀ ਇਹ ਜਾਣਕਾਰੀ ਤੁਸੀਂ ਸਾਨੂੰ ਦਿੱਤੀ ਹੈ ਨਾ।
ਠੀਕ ਠੀਕ ਹੈ ਜੀ।
ਤੇ ਬਾਕੀ ਬਈ ਗੱਲਾਂ ਕੁਛ ਸੀਕਰੇਟ ਵੀ ਹੁੰਦੀਆਂ ਨੇ, ਹੁਣ ਜੇ ਤੁਹਾਨੂੰ ਸਾਰਾ ਕੁਛ ਦੱਸਤਾ ਵੀ ਦੁੱਧ ਕਿਵੇਂ ਵੱਧ ਆਊ, ਕਿਵੇਂ ਉਹ ਹੋਊਗਾ, ਉਹ ਵੀ ਥੋੜ੍ਹਾ ਜਿਹਾ।
ਹਾਂ ਹਾਂ ਨਹੀਂ, ਮੈਂ ਪਰਸਨਲੀ ਕਹਿ ਦੇਣਾ ਇਸ ਚੀਜ਼ ਨੂੰ, ਮੈਂ ਇੱਕ ਬੜੇ ਮੰਚ ਤੇ ਨਹੀਂ ਕਹਿੰਦਾ, ਬੰਦੇ ਦੇ ਹਿਸਾਬ ਨਾਲ ਮੈਂ ਪਰਸਨਲੀ ਸਮਝਾ ਦੇਣਾ ਬੰਦੇ ਨੂੰ, ਬਈ ਐ ਨਹੀਂ ਐਂ ਕਰ ਲੈ, ਐ ਨਹੀਂ ਐਂ ਕਰ ਲੈ।
ਹਾਂ। ਹੂੰ। ਹਾਂ। ਐਂ ਨਹੀਂ ਐਂ ਕਰ ਲਾ।
ਕੋਈ ਬੰਦਾ ਸਮਝ ਜਾਂਦਾ, ਕੋਈ ਬੰਦਾ ਉਸ ਟਾਈਮ ਨਹੀਂ ਸਮਝਦਾ, ਸਾਲ ਦੋ ਸਾਲ ਬਾਅਦ ਘੁੰਮ ਕੇ ਉੱਥੇ ਹੀ ਆਉਂਦਾ, ਜਦੋਂ ਮੁੜ ਕੇ ਕਹਿੰਦਾ ਯਾਰ ਮੈਂ ਉਦੋਂ ਹੀ ਬੰਦੇ ਦੀ ਗੱਲ ਲੜ ਬੰਨ ਲੈਂਦਾ।
ਹੂੰ। ਹੂੰ। ਉਹ ਤੁਸੀਂ ਬਾਈ ਬਾਈ ਨਾਲ ਗੱਲ ਕਰ ਲਿਓ, ਉਹ ਤੁਹਾਨੂੰ ਦੱਸੂਗਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਦੱਸੇ, ਹੈ ਨਾ।
ਹੂੰ ਹਾਂ
ਤੇ ਠੀਕ ਆ ਬਾਈ ਬਾਘ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।